ਕੋਈ ਕਹਿੰਦੇ ਸਾਰਾ ਮੂੰਹ ਸਿਰ ਭਨਾਈ ਫਿਰੇ ਤੇ ਰਸਤੇ 'ਚ ਕੋਈ ਬੰਦਾ ਸਿਆਣਾ ਟੱਕਰ ਗਿਆ, ਕਹਿੰਦਾ ਕਿਵੇਂ ਸਾਰਾ ਮੂੰਹ ਸਿਰ ਭਨਾਈ ਫਿਰਦਾ, ਲਹੂ ਲੁਹਾਨ ਹੋਇਆ ਫਿਰਦਾ, ਆ ਜਾ ਤੈਨੂੰ ਘਰੇ ਛੱਡ ਆਈਏ। ਤਾਂ ਮੂਹਰੋਂ ਫਿਰ ਉਹਨੇ ਜਵਾਬ ਕੀ ਦਿੱਤਾ? ਕਹਿੰਦਾ ਘਰੋਂ ਹੀ ਆਇਆ। ਮਤਲਬ ਕੀ ਹੈ ਕਿ ਮੂੰਹ ਸਿਰ ਘਰਦਿਆਂ ਤੋਂ ਹੀ ਬਣਾ ਕੇ ਆਇਆ। ਉਹੀ ਗੱਲ ਆ ਸ਼੍ਰੀਮਾਨ ਜੀ ਨੇ ਕੀਤੀ ਆ, ਕਹਿੰਦੇ ਦਸ ਪੜ੍ਹਿਆ ਮੇਰੇ ਨਾਲ ਗੱਲ ਨਾ ਕਰੇ, ਅਖੇ ਮੈਂ ਬਾਹਲਾ ਪੜ੍ਹਿਆ ਲਿਖਿਆ। ਮੈਂ ਕਹਿੰਦਾ ਪੜ੍ਹੇ ਲਿਖਿਆ ਨਹੀਂ ਉਜਾੜਿਆ ਸਾਨੂੰ। ਜੇ ਇਸ ਗੱਲ ਨਾਲ ਸਹਿਮਤ ਹੈਗੇ ਹੋ ਤਾਂ ਕਮੈਂਟ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਤੇ ਜਿਨ੍ਹਾਂ ਨੂੰ ਵਹਿਮ ਆਣਾ ਵੀ ਪੜ੍ਹੇ ਲਿਖਿਆ ਨੇ ਕਿਵੇਂ ਉਜਾੜਿਆ, ਆ ਤਿੰਨਾਂ ਦੀਆਂ ਸ਼ਕਲਾਂ ਦੇਖ ਲਓ, ਇਹਨਾਂ ਦੀ ਕੁਆਲੀਫਿਕੇਸ਼ਨ ਸੁਣ ਲਓ। ਮੈਂ ਕਹਿੰਦਾ ਪੰਜਾਬ ਨੂੰ ਉਜਾੜੇ ਹੀ ਸਾਨੂੰ ਤਾਂ ਭਰਾਵਾ ਪੜ੍ਹੇ ਲਿਖਿਆ ਨੇ ਆ, ਸਾਰੇ ਗ੍ਰੈਜੂਏਟ ਸੀ। ਜਦੋਂ ਦੀ ਮੇਰੀ ਸੁਰਤ ਸੰਭਲੀ ਆ, ਮੈਂ ਤਾਂ ਪਹਿਲਾਂ ਬੇਅੰਤ ਸਿੰਘ ਦੇਖਿਆ, ਜਿਹਨੂੰ ਅਖੀਰ ਨੂੰ ਕੀ ਆ ਹਾਰ ਕੇ ਪੰਜਾਬ ਦੇ ਯੋਧਿਆਂ ਨੇ ਮੈਂ ਕਹਿੰਦਾ ਸਿਰੇ ਲਾਇਆ। ਗਵਰਨਮੈਂਟ ਕਾਲਜ ਕੀ ਲਾਹੌਰ ਦਾ ਗ੍ਰੈਜੂਏਟ ਸੀਗਾ। ਤੇ ਪੰਜਾਬ 'ਚ ਜੋ ਇਹਨਾਂ ਨੇ ਕੀ ਆ ਬੜਾਂਗਾ ਕੀਤਾ, ਪੰਜਾਬ ਦੇ ਨੌਜਵਾਨਾਂ ਨੂੰ ਕੋਹ ਕੋਹ ਮਾਰਿਆ, ਉਹ ਆਪਾਂ ਬਿਹਤਰ ਜਾਣਦੇ ਆ। ਉਦੋਂ ਬਾਅਦ ਮੈਂ ਕਹਿੰਦਾ ਪ੍ਰਕਾਸ਼ ਸਿੰਘ ਬਾਦਲ ਜੀ ਦੇਖ ਲਓ, ਇਹ ਵੀ ਕ੍ਰਿਸਚੀਅਨ ਕਾਲਜ ਲਾਹੌਰ ਦੇ ਪੜ੍ਹੇ ਹੋਏ ਆ। ਮੈਂ ਕਹਿੰਦਾ ਸਾਨੂੰ ਲਾਹੌਰ ਦੇ ਪੜ੍ਹਿਆਂ ਨੇ ਵੱਧ ਡੋਬਿਆ ਯਾਰ। ਤੇ ਜਿੰਨਾ ਪੰਜਾਬ ਦਾ ਨੁਕਸਾਨ ਇਹਨਾਂ ਨੇ ਕਰਤਾ, ਮੇਰੇ ਖਿਆਲ 'ਚ ਸ਼ਾਇਦ ਹੀ ਕਿਸੇ ਨੇ ਕੀਤਾ ਹੋਵੇ। ਜਿਹੜਾ ਕਿ ਅੱਜ ਅਸੀਂ ਗੱਲ ਕਰਦੇ ਹਾਂ ਚਾਰ ਲੱਖ ਕਰੋੜ ਦਾ ਕਰਜ਼ਾ ਜੀ, ਫਲਾਨਾ ਜੀ, ਇਹ ਸਾਰਾ ਕੀ ਹੈ, ਇਹ ਮਾਸ਼ੇ ਦੀ ਕੀ ਆ ਦੇਣ ਆ। ਤੀਜਾ ਸ਼ਖਸ ਦਾ ਪੜ੍ਹਾਇਆ ਲਿਖਾਇਆ ਵੀ ਕੀ ਆ, ਸਾਡੇ ਪੈਸੇ ਸਿਰੋਂ ਹੀ ਪੜ੍ਹਿਆ, ਇਹ ਐਨਡੀਏ ਦਾ ਪੜ੍ਹਿਆ ਹੋਇਆ, ਪੂਨੇ ਤੋਂ ਪੜ੍ਹੇ ਹੋਏ ਹੈਗੇ ਆ, ਕੀ ਆ ਕਿ ਮਿਲਟਰੀ ਦੇ ਸਕੂਲਾਂ ਕਾਲਜਾਂ ਦੇ ਪੜ੍ਹੇ ਹੋਏ ਆ, ਗ੍ਰੈਜੂਏਟ ਇਹ ਵੀ ਮੈਂ ਕਿ ਗ੍ਰੈਜੂਏਸ਼ਨ ਮਿਲਟਰੀ ਵਾਲੇ ਚੋਂ ਕੀਤੀ ਵੀ ਸੀ ਇਹਨਾਂ ਦੀ। ਤੇ ਰਹਿੰਦੀ ਖੁੰਦੀ ਕਸਰ ਇਹਨਾਂ ਨੇ ਕੱਢਤੀ। ਮੈਂ ਕਹਿੰਦਾ ਪੰਜਾਬ ਤਾਂ ਉਜਾੜੇ ਹੀ ਪੜ੍ਹਿਆ ਲਿਖਿਆ ਨੇ ਆ। ਇਹਨਾਂ ਤੋਂ ਬਿਨਾਂ ਜੇ ਅਸੀਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਕੀ ਆ, ਮੈਂ ਕਹਿੰਦਾ ਪੰਜਾਬ ਨੂੰ ਲੁੱਟ ਕੇ ਖਾਣ ਵਾਲੇ ਇਹ ਵੀ ਲੋਕ ਨਹੀਂ। ਪਿੱਛੇ ਜੇ ਮੈਂ ਗੱਲ ਕੀਤੀ ਸੀ ਕਿ ਚੰਡੀਗੜ੍ਹ ਦਲਾਲਗੜ੍ਹ ਬਣ ਗਿਆ, ਤੇ ਦਲਾਲਗੜ੍ਹ ਬਣਾਇਆ ਕਿਹਨਾਂ ਨੇ ਆ? ਉਹ ਸਾਰੇ ਪੰਜਾਬ ਦੀ ਬਿਊਰੋਕ੍ਰੇਸੀ ਆ, ਜਿਹੜੇ ਸਭ ਤੋਂ ਵੱਧ ਪੜ੍ਹੇ ਲਿਖੇ ਲੋਕ ਆ, ਤੇ ਪੰਜਾਬ ਨੂੰ ਉਜਾੜਨ ਵਾਲੀ ਸਭ ਤੋਂ ਵੱਡੇ ਕੀ ਆ ਜ਼ਿੰਮੇਵਾਰ ਉਹ ਨੇ। ਜਿਹੜਾ ਪੰਜਾਬ ਦਾ ਘਪਲਾ ਹੋਵੇ ਜਿਹੜਾ ਇਹਨਾਂ ਤੋਂ ਬਿਨਾਂ ਹੋ ਜਾਊਗਾ। ਕੁੱਲ ਪੰਜਾਬ ਦੇ ਵਿੱਚ ਜੇ ਗਿਣਤੀ ਕਰੀਏ ਨਾ, ਲਗਭਗ ਢਾਈ ਸੌ ਦੇ ਕਰੀਬ ਕੀ ਆ ਸਿਵਲ ਪ੍ਰਸ਼ਾਸਨ ਦੇ ਮਾਗੇ ਸੈਂਟਰ ਦੇ ਅਧਿਕਾਰੀ ਹੋਣਗੇ, ਜਿਹੜੇ ਆਈਏਐਸ ਆਈਪੀਐਸ ਆਪਾਂ ਕਹਿ ਦਿੰਦੇ ਆ। ਆਈਪੀਐਸ ਪਝੱਤਰ ਅੱਸੀ ਦੇ ਕਰੀਬ ਹੈਗੇ ਆ। ਪੀਸੀਐਸ ਅਫਸਰ ਜਿਹੜੇ ਪੰਜਾਬ ਕੇਡਰ ਆ ਜਾਂਦਾ, ਉਹਦੇ ਚੋਂ ਘੱਟ ਤੋਂ ਘੱਟ ਛੇ ਸੌ ਮੁਲਾਜ਼ਮ ਕੀ ਆ ਉਹਨਾਂ ਦੇ ਬਣੇ ਹੋਏ ਆ। ਇਹ ਸਾਰਾ ਹਜ਼ਾਰ ਕ ਬੰਦਾ ਹੈਗਾ ਜਿਹੜਾ ਰਲ ਕੇ ਪੂਰੇ ਪੰਜਾਬ ਨੂੰ ਬਰਬਾਦ ਕਰੀ ਆਉਂਦਾ, ਤੇ ਸਭ ਤੋਂ ਵੱਧ ਗੁਣੀ ਗਿਆਨੀ ਪੜ੍ਹੇ ਲਿਖੇ ਲੋਕ ਇਹ ਨੇ। ਆ ਮਰਜ਼ੀ ਘਪਲਾ ਚੱਕ ਕੇ ਦੇਖ ਲਓ, ਪਿੱਛੇ ਜੇ ਅਮਰੂਦਾਂ ਵਾਲੇ ਘਪਲੇ 'ਚ ਵੀ ਤਾਜ਼ਾ ਹੋ ਕੇ ਹਟੇ, 'ਚ ਵੀ ਆਈਏਐਸ ਆਈਪੀਐਸ ਅਫਸਰ ਤੇ ਉਹਨਾਂ ਦੀਆਂ ਘਰ ਵਾਲੀਆਂ ਮਲ ਕੇ ਸੀਗੀਆਂ। ਉਸ ਤੋਂ ਬਿਨਾਂ ਜਿਹੜਾ ਵੀ ਮਰਜ਼ੀ ਘਪਲਾ, ਮੇਰੇ ਖਿਆਲ 'ਚ ਸਿਆਸੀ ਲੋਕਾਂ ਨੂੰ ਤਾਂ ਕੀ ਆ ਬੇਅਕਲ ਹੁੰਦੇ ਆ ਜ਼ਿਆਦਾਤਰ, ਤੇ ਪੜ੍ਹੇ ਲਿਖੇ ਆਪਾਂ ਜਾਣਦੇ ਆ। ਇਹ ਮਾਸ਼ੇ ਦੱਸੀ ਜਾਂਦਾ, ਮੈਂ ਕਹਿੰਦੇ ਕੀ ਆ ਬਾਹਲਾ ਪੜ੍ਹਿਆ ਲਿਖਿਆ ਡਾਕਟਰੇਟ ਕੀਤੀ ਵੀ ਆ, ਪਰ ਅਸੀਂ ਜਾਣਦੇ ਕਿ ਸੈਂਤੀ ਬੰਦੇ ਇਹਨਾਂ ਦੇ ਵੀ ਜਿਹੜੇ ਹੈਗੇ ਆ ਉਹ ਕੀ ਆ, ਮੈਂ ਕਹਿੰਦਾ ਦਸ ਪੜ੍ਹੇ ਆ ਜਾਂ ਬਾਰਾਂ ਪੜ੍ਹੇ ਆ। ਚੰਗੀ ਗੱਲ ਆ, ਸ਼ੁਕਰ ਆ ਓਏ, ਮੈਂ ਤਾਂ ਕਹਿੰਦਾ ਘੱਟ ਪੜ੍ਹੇ ਜਿਹੜੇ ਲਿਖੇ ਲੋਕ ਹੁੰਦੇ ਆ ਨਾ, ਉਹ ਫੇਰ ਵੀ ਕਿਤੇ ਨਾ ਕਿਤੇ ਮਾੜਾ ਮੋਟਾ ਝੇਪ ਮੰਨ ਜਾਂਦੇ ਹੁੰਦੇ ਆ। ਤੇ ਪੰਜਾਬ ਨੂੰ ਉਜਾੜਨ ਵਾਲੇ ਕਿਹੜੇ ਲੋਕ ਨੇ ਯਾਰ? ਮੈਨੂੰ ਐਂ ਦੱਸ ਦਿਓ, ਕਿਸਾਨ ਅੰਦੋਲਨ ਲੜਨ ਵਾਲੇ ਲੋਕ ਕੀ ਸਾਰੇ ਗ੍ਰੈਜੂਏਟ ਸੀਗੇ? ਜਿਹੜੇ ਲੋਕਾਂ ਦੀ ਤਾਕਤ ਦੇ ਸਿਰ ਦੇ ਉੱਤੇ ਇਹਨਾਂ ਲੋਕਾਂ ਨੇ ਕੀ ਆ ਪਦਵੀਆਂ ਮਾਣੀਆਂ ਨੇ, ਇਹ ਸਾਰੇ ਕੀ ਆ ਭਾਈ ਉਹ ਘੱਟ ਪੜ੍ਹੇ ਸੀ, ਉਹਨਾਂ ਨੇ ਤਾਂ ਸਿਰ ਤੇ ਬਿਠਾਏ ਸੀ। ਪਰ ਸਿਰ ਤੇ ਮੇਰੇ ਖਿਆਲ ਜੇ ਕੋਈ ਘੱਟ ਪੜ੍ਹਿਆ ਬਿਠਾ ਲੈਂਦੇ ਸ਼ਾਇਦ ਕੋਈ ਫਾਇਦਾ ਕਰ ਦਿੰਦਾ। ਇਹ ਜਿੰਨੇ ਪੜ੍ਹੇ ਲਿਖੇ ਸੀ ਇਹਨਾਂ ਨੇ ਸਭ ਤੋਂ ਵੱਧ ਮੈਂ ਕਹਿਣਾ ਪੰਜਾਬ ਦਾ ਬੜਾਂਗਾ ਕੀਤਾ ਤੇ ਸਾਡੇ ਧੀਆਂ ਪੁੱਤਾਂ ਦੇ ਹੱਕ ਇਹਨਾਂ ਨੇ ਖਾਧੇ ਆ। ਜੇ ਜੰਮਦਾ ਜਵਾਕ ਹੀ ਆ ਲੱਖਾਂ ਰੁਪਏ ਕਰਜ਼ਾ ਸਿਰ ਤੇ ਹੈਗਾ ਨਾ, ਉਹਨਾਂ ਕੋਲ ਉਹ ਵੀ ਦੇਣੇ ਨਾ ਬਾਹਰੇ ਪੜ੍ਹੇ ਲਿਖਿਆਂ ਦੀ ਆ। ਤੇ ਇੱਕ ਹੋਰ ਪੜ੍ਹੇ ਲਿਖੇ ਜਿਹੜੇ ਹੈਗੇ ਆ, ਜਿਨ੍ਹਾਂ ਨਾਲ ਪਿੱਛੇ ਜੇ ਬਹੁਤ ਕਾਫੀ ਲੰਮਾ ਵਾਹ ਵੀ ਪੈਂਦਾ ਰਿਹਾ, ਬੁੱਧੀਜੀਵੀ ਕੀ ਆ ਹੈਗੇ ਆ, ਅਖੌਤੀ ਬੁੱਧੀਜੀਵੀ ਦੀ ਮੈਂ ਗੱਲ ਕਰਦਾ, ਕੁਛ ਤਾਂ ਫਿਰ ਵੀ ਅਜੇ ਕੰਮਾਂ ਦੇ ਹੈਗੇ ਆ।
ਤੇ ਅਖੌਤੀ ਬੁੱਧੀਜੀਵੀ ਮੈਂ ਕਿਹੜੇ ਕਹਿਣਾ? ਜਿਹੜੇ ਕੱਲੀਆਂ ਗੱਲਾਂ ਕਰਦੇ ਆ, ਬੜੇ ਵੱਡੇ ਵੱਡੇ ਸੈਮੀਨਾਰ ਕਰਦੇ ਆ, ਅਖਬਾਰਾਂ 'ਚ ਕੀ ਆ ਉਹਨਾਂ ਦੇ ਆਰਟੀਕਲ ਵੀ ਛਪਦੇ ਆ, ਪਰ ਉਹ ਕੱਲੀਆਂ ਗੱਲਾਂ ਕਰਦੇ ਆ, ਕਰਦੇ ਕੁਝ ਨਹੀਂ। ਤੇ ਘੱਟ ਪੜ੍ਹੇ ਲਿਖਿਆਂ ਨੇ ਕੀ ਆ ਮੋਦੀ ਦਾ ਮੂੰਹ ਪਹਿਲਾਂ ਫੇਰਿਆ ਸੀ। ਤੇ ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਉੱਥੇ ਵੀ ਇੱਕ ਬਾਬਾ ਕੇ ਅਨਪੜ੍ਹ ਪਹੁੰਚ ਗਿਆ ਤੇ ਉਹਨੂੰ ਪੱਤਰਕਾਰ ਨੇ ਸਵਾਲ ਕੀਤਾ, ਕਹਿੰਦਾ ਬਾਪੂ ਤੂੰ ਪੜ੍ਹਿਆ ਲਿਖਿਆ ਨਹੀਂ ਲੱਗਦਾ, ਕਹਿੰਦਾ ਤੂੰ ਅੱਜ ਕਿਵੇਂ ਆਇਆ ਪੰਜਾਬ ਯੂਨੀਵਰਸਿਟੀ ਦੇ ਮੋਰਚੇ 'ਚ? ਕਹਿੰਦਾ ਸ਼ੇਰਾ ਸਕੂਲ ਤਾਂ ਗਏ ਨਹੀਂ, ਮੈਂ ਕਿਹਾ ਸਿੱਧੇ ਯੂਨੀਵਰਸਿਟੀ ਚੱਲਦੇ ਆ। ਮਤਲਬ ਕੀ ਆ, ਜੇ ਯੂਨੀਵਰਸਿਟੀ ਵਾਲਾ ਮੋਰਚਾ ਵੀ ਜਿਹੜਾ ਜਿੱਤਿਆ ਜਾਣਾ ਨਾ, ਉਹ ਅਨਪੜ੍ਹ ਲੋਕ ਹੀ ਕੀ ਆ, ਜਿਹੜੇ ਘੱਟ ਪੜ੍ਹੇ ਲਿਖੇ ਲੋਕ ਨੇ, ਜਿਹੜੇ ਜਜ਼ਬਾਤੀ ਲੋਕ ਨੇ, ਉਹੀ ਜਿਤਾਉਣਗੇ, ਕਿਉਂਕਿ ਬਾਹਲੇ ਪੜ੍ਹੇ ਲਿਖੇ ਲੋਕ ਤਾਂ ਫਿਰ ਭਾਈ ਕੈਲਕੂਲੇਸ਼ਨਾਂ ਦੇ ਵਿੱਚ ਗਿਣਤੀਆਂ ਮਿਣਤੀਆਂ 'ਚ ਪੈ ਜਾਂਦੇ ਆ। ਜੇ ਇਸ ਗੱਲ ਨਾਲ ਸਹਿਮਤ ਹੋ ਤਾਂ ਇਸ ਗੱਲ ਦੇ ਉੱਤੇ ਮੋਹਰ ਵੀ ਲਾਇਓ, ਮਤਲਬ ਕਮੈਂਟ ਕਰਿਓ ਤੇ ਸ਼ੇਅਰ ਕਰਿਓ।